ਨਿਰੋਲ ਤੇ ਲੰਮਾ ਜੀਵਨ, ਖੁਸ਼ੀਆਂ ਨਾਲ ਭਰਿਆ, ਹਰੀ ਭਰੀ ਧਰਤੀ ਤੇ ਨੰਗੇ ਪੈਰੀਂ ਤੁਰਿਆ। ਸੁਆਦਾਂ ਦਾ ਰੰਗੀਨ ਬਾਗ, ਦਿਲ ਖੁਸ਼ੀਆਂ ਨਾਲ ਘਿਰਿਆ। ਥੋੜ੍ਹਾ ਥੋੜ੍ਹਾ ਖਾਓ, ਸਦਾ ਕਦਰ ਨਾਲ ਮਾਣੋ। ਸਵੇਰ ਦੀ ਤਾਜ਼ਗੀ ਨਾਲ ਉੱਠੋ, ਸ਼ਾਂਤੀ ਨਾਲ ਸੋਵੋ। ਹਰ ਦਿਨ ਇੱਕ ਨਵਾਂ ਸਫ਼ਰ, ਜੀਵਨ ਦੇ ਰੰਗਾਂ ਨੂੰ ਮਹਿਸੂਸ ਕਰੋ। ਦੋਸਤਾਂ ਨਾਲ ਪਿਆਰ ਤੇ ਸਨੇਹ ਦੇ ਬੰਧਨ ਮਜ਼ਬੂਤ ਕਰੋ। ਹਾਸੇ ਸਾਂਝੇ ਕਰੋ, ਰੋਣੇ ਵੀ, ਤੇ ਸੁੱਖ ਦੁੱਖ ਨੂੰ ਸਮਝੋ। ਸਾਰੇ ਪਲਾਂ ਦਾ ਮਾਣ ਕਰੋ, ਜਿਉਂਦੇ ਰਹੋ। ਗਰਮੀ ਦੀ ਧੁੱਪ, ਸਰਦੀ ਦੀ ਠੰਡ, ਬਰਸਾਤ ਦੀ ਰੁੱਤ, ਹਰ ਮੌਸਮ ਨੂੰ ਖੁਸ਼ਦਿਲੀ ਨਾਲ ਗਲੇ ਲਗਾਓ। ਧਿਆਨ ਧਰੋ, ਮਨ ਨੂੰ ਸ਼ਾਂਤ ਕਰੋ, ਆਤਮਾ ਨੂੰ ਸ਼ਕਤੀ ਨਾਲ ਭਰੋ। ਹਰ ਰੋਜ਼ ਕੁਝ ਨਵਾਂ ਸਿੱਖੋ, ਆਪਣੇ ਆਪ ਨੂੰ ਨਵਾਂ ਬਣਾਓ। ਨਾ ਗਿਣੋ ਉਂਗਲਾਂ ਤੇ ਜ਼ਿੰਦਗੀ ਦੇ ਸਾਲ, ਮਨ ਤੇ ਹੱਥਾਂ ਦੀ ਤਾਕਤ ਨਾਲ ਕੰਮ ਜਾਰੀ ਰੱਖੋ। ਰੁੱਝੇ ਰਹੋ, ਖੁਸ਼ ਰਹੋ ਤੇ ਮੁਸਕਰਾਉਂਦੇ ਰਹੋ। ਸੌ ਸਾਲ ਫਿਰ ਤੁਹਾਡੇ ਵੱਲ ਆਪੇ ਹੀ ਆਉਣਗੇ। ਧੰਨਵਾਦ।